Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਕੜਾਕੇ ਦੀ ਠੰਡ ਦੇ ਨਾਲ ਇੱਕ ਸਰਕਾਰੀ ਸਕੂਲ ਦੇ ਵਿਦਿਆਰਥੀ ਦੀ ਮੌਤ ਹੋ ਗਈ ਹੈ। ਜੀ ਹਾਂ, ਦੱਸ ਦੇ ਕਿ ਦਰਦਨਾਕ ਖਬਰ ਸਾਹਮਣੇ ਆ ਰਹੀ ਹੈ, ਮੰਦਭਾਗੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ। ਸਵੇਰੇ ਸਵੇਰੇ ਕੜਾਕੇ ਦੀ ਠੰਡ ਦੇ ਨਾਲ ਇੱਕ ਵਿਦਿਆਰਥੀ ਦੀ ਮੌਤ ਹੋ ਗਈ ਹੈ। ਕਿਹਾ ਜਾ ਰਿਹਾ ਕਿ ਐਲੀਮੈਂਟਰੀ ਸਕੂਲ ਦਾ ਵਿਦਿਆਰਥੀ ਸੀ, ਜ਼ਿਲ੍ਹਾ ਅੰਮ੍ਰਿਤਸਰ ਅਜਨਾਲਾ ਦੇ ਨੇੜੇ ਜਿਹੜਾ ਪਿੰਡ ਪੈਂਦਾ ਇੱਕ ਵਰਿਆ, ਤਾਂ ਦੱਸ ਦਈਏ ਕਿ ਵਰਿਆਂ ਦੇ ਨੇੜੇ ਪਿੰਡ ਪੈਂਦਾ, ਜਿੱਥੇ ਜਿਹੜਾ ਸਰਕਾਰੀ ਸਕੂਲ ਦੇ ਵਿਦਿਆਰਥੀ ਦੀ ਠੰਡ ਦੇ ਨਾਲ ਮੌਤ ਹੋ ਗਈ ਹੈ। ਦਿਮਾਗ ਨੂੰ ਬੁਖਾਰ ਚੜਿਆ ਤੇ ਉਸ ਤੋਂ ਬਾਅਦ ਬੁਖਾਰ ਨਹੀਂ ਉਤਰਿਆ, ਜਿਸ ਦੇ ਨਾਲ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਸੰਘਣੀ ਧੁੰਦ ਪੈ ਰਹੀ ਹੈ, ਠੰਡ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ। ਇਕੱਤੀ ਦਸੰਬਰ ਤੱਕ ਛੁੱਟੀਆਂ ਸੀ, ਪਰ ਸਤਾਈ ਅਠਾਈ ਤਰੀਕ ਤੋਂ ਹੀ ਜਿਹੜਾ ਠੰਡ ਦਾ ਪ੍ਰਕੋਪ ਵਧਣਾ ਸ਼ੁਰੂ ਹੋਇਆ ਤੇ ਲੋਹੜੀ ਤੱਕ ਕਿਹਾ ਜਾ ਰਿਹਾ ਕਿ ਠੰਡ ਇਸ ਤਰ੍ਹਾਂ ਹੀ ਜਾਰੀ ਰਹੇਗੀ। ਪਰ ਦੱਸ ਦਈਏ ਕਿ ਉੱਥੇ ਦੂਜੇ ਪਾਸੇ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਖੜੇ ਕਰਨੇ ਸਰਕਾਰਾਂ ਦੇ ਉੱਤੇ ਵੀ ਜ਼ਰੂਰ ਬਣਦੇ ਆ ਕਿ ਇੱਕ ਪਾਸੇ ਆਂਗਣਵਾੜੀ ਸਕੂਲਾਂ ਦੀ ਜਿਹੜਾ ਉੱਥੇ ਤਾਂ ਛੁੱਟੀ ਕਰ ਦਿੱਤੀ ਹੈਗੀ, ਪਰ ਜਿਹੜਾ ਸਰਕਾਰੀ ਸਕੂਲਾਂ ਜਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਛੁੱਟੀਆਂ ਨਹੀਂ ਕੀਤੀਆਂ ਗਈਆਂ, ਛੁੱਟੀਆਂ ਨਹੀਂ ਵਧਾਈਆਂ ਗਈਆਂ। ਪਰ ਸਰਕਾਰ ਨੂੰ ਵੀ ਚਾਹੀਦਾ ਕਿ ਛੁੱਟੀਆਂ ਵਧਾਈਆਂ ਜਾਣ ਜਿਸ ਹਿਸਾਬ ਦੇ ਨਾਲ ਠੰਡ ਪੈ ਰਹੀ ਹੈ, ਕਿਉਂਕਿ ਕੋਈ ਬੱਚੇ ਨਹੀਂ ਬੱਚੇ ਨਹੀਂ ਜਿਹੜੇ ਉਹ ਗੱਡੀਆਂ 'ਚ ਨਹੀਂ ਜਾਂਦੇ, ਜਾਂ ਜੇ ਗੱਡੀਆਂ 'ਚ ਵੀ ਜਾਂਦੇ ਆ ਤਾਂ ਫਿਰ ਵੀ ਠੰਡ ਤਾਂ ਉਨੀ ਹੀ ਲੱਗਦੀ ਹੈ। ਤਾਂ ਦੱਸ ਦਈਏ ਕਿ ਮ੍ਰਿਤਕ ਵਿਦਿਆਰਥੀਆਂ ਦਾ ਪ੍ਰਦੀਪ ਸਿੰਘ ਹੈ, ਜਿਸ ਦੀ ਮੌਤ ਹੋ ਗਈ ਹੈ। ਐਲੀਮੈਂਟਰੀ ਸਕੂਲ ਦਾ ਇਹ ਵਿਦਿਆਰਥੀ ਸੀ। ਤਾਂ ਦੱਸ ਦਈਏ ਕਿ ਪ੍ਰਦੀਪ ਦੀ ਬੁਖਾਰ ਦੇ ਨਾਲ ਮੌਤ ਹੋਈ ਹੈ। ਬੁਖਾਰ ਚੜਿਆ ਕਿਉਂਕਿ ਠੰਡ ਬਹੁਤ ਜ਼ਿਆਦਾ ਸੀ, ਸਰਦੀ ਦੇ ਨਾਲ ਕੜਾਕੇ ਦੀ ਠੰਡ ਇੰਨੀ ਪੈ ਰਹੀ ਹੈ। ਪਿੰਡ ਵਰਿਆ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜਿਹੜਾ ਇੱਕ ਸਕੂਲੀ ਵਿਦਿਆਰਥੀ ਦੀ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਸਰਕਾਰਾਂ ਨੂੰ ਵੀ ਚਾਹੀਦਾ ਕਿ ਛੁੱਟੀਆਂ ਦੇ ਵਿੱਚ ਇਜ਼ਾਫਾ ਕੀਤਾ ਜਾਵੇ। ਜੇ ਆਂਗਣਵਾੜੀ ਸਕੂਲ ਦੀਆਂ ਛੁੱਟੀਆਂ ਵਧਾਈਆਂ ਨੇ ਤਾਂ ਸਰਕਾਰੀ, ਪ੍ਰਾਈਵੇਟ ਹੋਰ ਸਕੂਲਾਂ ਸਾਰਿਆਂ ਦੀਆਂ ਵੀ ਜਿਹੜਾ ਛੁੱਟੀਆਂ ਨੂੰ ਵਧਾਉਣਾ ਚਾਹੀਦਾ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨੌਂ ਵਜੇ ਤੱਕ ਹੀ ਸਵੇਰੇ ਜਿਹੜਾ ਤਰੇਲ ਕਿਸ ਹਿਸਾਬ ਦੇ ਨਾਲ ਡਿੱਗਦੀ ਹੁੰਦੀ ਹੈ। ਤਾਂ ਦੱਸ ਦਈਏ ਕਿ ਅਜਿਹਾ ਜਿਹੜਾ ਸਰਕਾਰਾਂ ਨੂੰ ਚਾਹੀਦਾ ਕਿ ਟਾਈਮ ਦੇਖਿਆ ਜਾਵੇ, ਮੌਸਮ ਦੇਖਿਆ ਜਾਵੇ, ਕਿਉਂਕਿ ਛੁੱਟੀਆਂ ਤੋਂ ਬਾਅਦ ਹੀ ਜਿਹੜਾ ਠੰਡ ਦੇ ਵਿੱਚ ਇਜ਼ਾਫਾ ਹੋਇਆ ਤੇ ਹੋਰ ਦਸ ਦਿਨ ਜਿਹੜਾ ਠੰਡ ਹਜੇ ਇਦਾਂ ਹੀ ਪੈਣੀ ਹੈ। ਤਾਂ ਸਰਕਾਰਾਂ ਨੂੰ ਚਾਹੀਦਾ ਕਿ ਖਬਰ ਤੋਂ ਬਾਅਦ ਕੁਝ ਐਕਸ਼ਨ ਲਿਆ ਜਾਵੇ, ਛੁੱਟੀਆਂ ਦੇ ਬਾਰੇ ਸੋਚਿਆ ਜਾਵੇ, ਕਿਉਂਕਿ ਆਂਗਣਵਾੜੀ ਸਕੂਲਾਂ ਦੀ ਛੁੱਟੀ ਕਰ ਦੇ ਵਧਾ ਦਿੱਤੀ ਹੈ, ਪਰ ਹੋਰ ਸਕੂਲਾਂ ਦੀਆਂ ਛੁੱਟੀਆਂ ਜਿਹੜਾ ਨਹੀਂ ਵਧਾਈਆਂ। ਤਾਂ ਦੱਸ ਦਈਏ ਕਿ ਮ੍ਰਿਤਕ ਵਿਦਿਆਰਥੀ ਪ੍ਰਦੀਪ ਸਿੰਘ ਜਿਸ ਦਾ ਨਾਮ ਹੈ, ਉਸ ਨੂੰ ਪਹਿਲਾਂ ਬੁਖਾਰ ਚੜ੍ਹਦਾ, ਬੁਖਾਰ ਦਿਮਾਗ ਨੂੰ ਚੜ੍ਹਦਾ, ਜਿਸ ਤੋਂ ਬਾਅਦ ਬੁਖਾਰ ਨਹੀਂ ਸੈੱਟ ਆਉਂਦਾ ਤੇ ਉਹ ਦੁਨੀਆ ਤੋਂ ਰੁਖਸਤ ਹੋ ਜਾਂਦਾ। ਤਾਂ ਦੱਸ ਦਈਏ ਕਿ ਸਵੇਰੇ ਸਵੇਰੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਕੜਾਕੇ ਦੀ ਠੰਡ ਦੇ ਨਾਲ ਇੱਕ ਸਕੂਲੀ ਵਿਦਿਆਰਥੀ ਦੀ ਮੌਤ ਹੋ ਗਈ ਹੈ।